ਪੰਜਾਬੀ ਯੂਨੀਵਰਸਿਟੀ ਪਟਿਆਲਾ ਹੁਣ ਮਹਾਨ ਕੋਸ਼ ਨੂੰ ਖਪਾਉਣ ਤੇ ਲੱਗੀ। ਤੁਸੀਂ ਵੇਖ ਸਕਦੇ ਹੋ ਕਿ ਪੰਜਾਬੀ ਯੂਨੀਵਰਸਿਟੀ ਵੱਲੋਂ ਪੁਸਤਕਾਂ ਦੇ ਵਿੱਚ ਮਹਾਨ ਕੋਸ਼ ਦਾ ਸਰਮਾਇਆ ਜਿਹੜਾ ਸਾਂਭ ਕੇ ਰੱਖਿਆ ਸੀ, ਅੱਜ ਸਵਾਲ ਇਹ ਬਣ ਗਿਆ ਕਿ ਆਖਰ ਉਹ ਖਪਾਉਣ ਤੇ ਕਿਉਂ ਲੱਗੀ ਹੋਈ ਹੈ। ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਦਰਲੇ ਹਿੱਸੇ ਦੀਆਂ, ਜਿੱਥੇ ਮਹਾਨ ਕੋਸ਼ ਨੂੰ ਖਪਾਉਣ ਲਈ ਵੱਡੇ ਵੱਡੇ ਟੋਏ ਪੁੱਟੇ ਗਏ। ਆ ਪੁਸਤਕਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵੱਡੇ ਭੰਡਾਰ ਦੇ ਰੂਪ ਵਿੱਚ ਨੇ। ਤੁਸੀਂ ਵੇਖ ਸਕਦੇ ਹੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਮਹਾਨ ਕੋਸ਼ ਦੀਆਂ ਉਹ ਤਸਵੀਰਾਂ, ਜਿੱਥੇ ਮਹਾਨ ਕੋਸ਼ ਨੂੰ ਦਫਨ ਕੀਤਾ ਜਾ ਰਿਹਾ ਹੈ। ਕਹਿ ਸਕਦੇ ਹਾਂ ਕਿ ਮਹਾਨ ਕੋਸ਼ ਜਿਹੜਾ ਪੰਜਾਬੀ ਯੂਨੀਵਰਸਿਟੀ ਦਾ ਉਹ ਸਰਮਾਇਆ ਹੈ, ਜਾਂ ਇਹ ਕਹਿ ਲਓ ਕਿ ਸਿੱਖ ਕੌਮ ਦਾ ਉਹ ਸਰਮਾਇਆ ਹੈ, ਭਾਈ ਮਹਾ ਕਾਹਨ ਸਿੰਘ ਨਾਭਾ ਹੋਰਾਂ ਦਾ ਇੱਕ ਅਜਿਹਾ ਖੋਜ ਪੁਸਤਕ ਅੰਦਰਲੀ ਧਰਤੀ ਤੇ ਖਪਾਉਣ ਤੇ ਲੱਗੀ ਹੋਈ ਹੈ। ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰ ਯੂਨੀਵਰਸਿਟੀ ਵੱਲੋਂ ਅਜਿਹਾ ਕਦਮ ਕਿਉਂ ਚੁੱਕਿਆ। ਪਰ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਸਰਮਾਏ ਨੂੰ ਪੰਜਾਬੀ ਯੂਨੀਵਰਸਿਟੀ ਖਪਾਉਣ ਤੇ ਲੱਗੀ ਹੋਈ ਹੈ। ਜਿਹੜੇ ਰੋਸ ਹੈ ਉਹ ਦਰਜ ਕਰਵਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਪੁਸਤਕਾਂ ਨੂੰ ਦਫਨ ਕੀਤਾ ਜਾ ਰਿਹਾ, ਤੇ ਇਹ ਉਹ ਪੁਸਤਕ ਹੈ ਜਿਹੜੀ ਕੌਮ ਦਾ ਸਰਮਾਇਆ ਹੈ। ਪੰਜਾਬੀ ਯੂਨੀਵਰਸਿਟੀ ਨਾਭਾ ਨਾਲ ਜੁੜਿਆ ਹੋਇਆ। ਤਾਂ ਆਖਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੂੰ ਅਜਿਹੇ ਕਦਮ ਕਿਉਂ ਚੁੱਕਣੇ ਪਏ? ਪੰਜਾਬੀ ਯੂਨੀਵਰਸਿਟੀ ਪਟਿਆਲਾ ਪਹਿਲਾਂ ਹੀ ਵਿੱਤੀ ਸੰਕਟ ਦੇ ਨਾਲ, ਭਰਤੀ ਘੁਟਾਲਿਆਂ ਦੇ ਨਾਲ, ਫੰਡਾਂ ਦੇ ਨਾਲ, ਜਾਂ ਕਹਿ ਲਓ ਕਿ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ ਯੂਨੀਵਰਸਿਟੀ, ਉਹ ਵਿਵਾਦਾਂ ਵਿੱਚ ਆਈ ਹੋਈ ਹੈ, ਤੇ ਇੱਕ ਹੋਰ ਵਿਵਾਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਜੁੜ ਰਿਹਾ। ਤੇ ਮਹਾਨ ਕੋਸ਼ ਦੀਆਂ ਪੁਸਤਕਾਂ ਤਿਆਰ ਕਰਕੇ ਜਿਨ੍ਹਾਂ ਦੀਆਂ ਗਲਤੀਆਂ ਨੂੰ ਦਰੁਸਤ ਕੀਤਾ ਜਾਣਾ ਸੀ, ਜਿਨ੍ਹਾਂ ਵਿੱਚ ਗਲਤੀਆਂ ਠੀਕ ਕੀਤੀਆਂ ਜਾਣੀਆਂ ਸੀ, ਆਖਰ ਤੁਹਾਨੂੰ ਹੋਰ ਬਹੁਤ ਸਾਰੇ ਇੱਥੇ ਵਿਦਵਾਨ ਜਿਹੜੇ ਆ ਪਹੁੰਚੇ ਹੋਏ ਆ, ਉਹ ਕੀ ਕਹਿ ਰਹੇ ਆ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਪਰ ਇਹ ਕਿ ਜੋ ਬਣੀ ਹੈ ਨੈਚੁਰਲੀ ਕੁਛ ਨਾ ਕੁਛ ਤੇ ਇਹਦੀ ਜਿਹੜੀ ਆਫੀਸ਼ੀਅਲੀ ਕੋਈ ਨਾ ਕੋਈ ਇਹਦੀ ਕਮੇਟੀ ਵੀ ਬਣੀ ਹੋਏਗੀ ਤੇ ਆਫੀਸ਼ੀਅਲੀ ਇਹ ਸਾਰਾ ਕੁਝ ਹੋਇਆ ਹੋਏਗਾ।
ਹੁਣ ਤੱਕ ਕੋਈ ਆਇਆ ਨਹੀਂ ਜੀ ਨਿਕਲ ਕੇ ਸਾਹਮਣੇ ਕਿ ਕੌਣ ਸੀਗਾ, ਕਿਸ ਆਦੇਸ਼ਾਂ ਤੇ ਇਹ ਹੋਇਆ ਸਾਰਾ ਕੁਝ?
ਨਹੀਂ, ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ। ਮੈਂ ਤੇ ਡਿਪਾਰਟਮੈਂਟ 'ਚ ਬੈਠਾ ਸੀ। ਮੈਂ ਘਰ ਜਾਣ ਦਾ ਟਾਈਮ ਚਾਰ ਵਜੇ ਤੋਂ ਬਾਅਦ, ਸਾਢੇ ਚਾਰ ਵਜੇ ਤੋਂ ਬਾਅਦ ਅਸੀਂ ਯਤਨ ਕਰਦੇ ਹਾਂ ਕਿ ਆਪਣਾ ਕੰਮ ਸਮੇਟ ਕੇ ਵਾਪਸ ਚੱਲ ਜਾਈਏ। ਪਰ ਮੈਨੂੰ ਵਿਦਿਆਰਥੀਆਂ ਦਾ ਟੈਲੀਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਇੱਥੇ ਪ੍ਰੋਬਲਮ ਜਿਹੜੀ ਹੈ ਆ ਰਹੀ ਹੈ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਇੱਥੇ ਸਾਨੂੰ ਇੱਕ ਵਾਰੀ ਹੈਗੇ ਨੇ, ਮਤਲਬ ਕਿ ਜੇ ਕੋਈ ਡੈਥ ਹੋ ਜਾਏ ਕਿਸੇ ਦੀ ਤਾਂ ਉਹਨੂੰ ਜ਼ਮੀਨ 'ਚ ਵੀ ਦੱਬਿਆ ਜਾ ਸਕਦਾ, ਉਹਨੂੰ ਅਗਨਵੇਟ ਵੀ ਕੀਤਾ ਜਾ ਸਕਦਾ।
ਹੋਰ ਵੀ ਤਰੀਕੇ ਹੈਗੇ ਨੇ, ਇਕੱਲੇ ਇੱਕ ਤਰੀਕਾ ਥੋੜ੍ਹੀ ਹੁੰਦਾ ਹਰ ਹਰ ਗੱਲ ਦੇ ਲਈ। ਹੁਣ ਜੇ ਕੋਈ ਮਤਲਬ ਕਿ ਕਿਤੇ ਬਾਹਰ ਡੈਥ ਹੋ ਜਾਏ ਕਿਸੇ, ਜਿੱਥੇ ਪਾਣੀ ਨਹੀਂ ਹੈਗਾ, ਅੱਗ ਨਹੀਂ ਹੈਗੀ, ਲੱਕੜ ਨਹੀਂ ਹੈਗੀ, ਉੱਥੇ ਦ- ਦਬਾਉਣ ਦੀ ਵੀ ਪਰੰਪਰਾ ਹੈਗੀ ਹੈ, ਸਾਡੇ ਸਿੱਖਾਂ ਵਿੱਚ ਲਿਖਿਆ ਹੋਇਆ। ਪਰ ਜਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ, ਇਹਦੇ ਤੋਂ ਇਤਰਾਜ਼ ਹੈ ਸਾਰਿਆਂ ਨੂੰ। ਕੋਈ ਇਹ ਨਹੀਂ ਕਹਿਣਾ ਚਾਹੁੰਦਾ ਕਿ ਮਤਲਬ ਕਿ ਜੇ ਕੋਈ ਗਲਤੀਆਂ ਹੋਈਆਂ ਨੇ, ਅਸੀਂ ਉਹਨੂੰ ਡਿਸਪੋਜ਼ ਆਫ ਨਹੀਂ ਕਰਨਾ। ਉਹ ਕਹਿੰਦੇ ਵੀ ਤਰੀਕਾ ਗਲਤ ਹੈ, ਇਹ ਤਰੀਕਾ ਠੀਕ ਹੁੰਦਾ ਤੇ ਫਿਰ ਜਿਹੜਾ ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਤੁਹਾਨੂੰ
ਪਰਮਵੀਰ ਜੀ, ਜਿੰਨ
ਵਿਦਿਆਰਥੀ
ਬੀਇੰਗ ਸਿੱਖ ਇਹ ਤਰੀਕਾ ਸਹੀ ਲੱਗ ਰਿਹਾ?
ਪਰਮਵੀਰ ਜੀ, ਜਿੰਨੀਆਂ ਕੁ ਗਲਤੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਦੀ ਹੈ, ਗਲਤੀ ਦਰ ਗਲਤੀ, ਗਲਤੀ ਦਰ ਗਲਤੀ, ਚਾਹੇ ਫੰਡਾਂ ਦੀ ਹੋਵੇ ਚਾਹੇ ਭਰਤੀ ਦੀ ਹੋਵੇ, ਮਤਲਬ ਆਪਾਂ ਗਲਤੀਆਂ ਦਾ ਕੋਈ ਸਬਕ ਲੈਣਾ ਹੀ ਨਹੀਂ। ਮਤਲਬ ਬਾਰ-ਬਾਰ ਗਲਤੀਆਂ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇਸ ਪੱਧਰ ਤੇ ਲੈ ਕੇ ਜਾਣਾ ਹੈ ਕਿ ਯੂਨੀਵਰਸਿਟੀ ਹੀ ਖਪਾ ਦੇਣੀ ਹੈ।
ਦੇਖੋ, ਨੈਚੁਰਲੀ ਕੋਈ ਵੀ ਗਲਤੀ ਹੁੰਦੀ ਹੈ, ਕਿਸੇ ਵੀ ਤਰੀਕੇ ਨਾਲ ਹੁੰਦੀ ਹੈ, ਯੂਨੀਵਰਸਿਟੀ ਦਾ ਤਾਂ ਇਮੇਜ ਖਰਾਬ ਹੁੰਦੀ ਹੈ ਉਹਦੇ ਨਾਲ, ਤੇ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ ਹੈ ਕਿ ਜੋ ਪਿੱਛੇ ਕੁਝ ਹੋਇਆ, ਗਲਤੀ ਹੋਈ ਹੈ, ਉਹ ਸਬਕ ਸਿੱਖਣਾ ਸੀ।
ਲੱਗਦਾ ਨਹੀਂ ਸੀ ਕਿ ਨਹੀਂ- ਜਿਹੜੀਆਂ ਇੰਨ- ਇੰਨੀਆਂ ਗਲਤੀਆਂ ਹੋਈਆਂ ਨੇ ਮਹਾਂਕੋਸ਼ ਦੇ ਵਿੱਚ, ਉਹਨੂੰ ਅ, ਅ, ਜਿਹੜੀ ਉਹਨੇ ਦਰੁਸਤ ਕਰਨ ਲਈ ਗਲਤੀਆਂ ਨੂੰ ਕੋਈ ਕਮੇਟੀ ਬਣਾਈ ਸੀ, ਉਹਨਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ?
ਕੰਟੀਨਿਊ ਰੱਖੋ ਬਾਈ। ਨਹੀਂ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕਮੇਟੀ ਨੇ ਕੀ ਫੈਸਲਾ ਕੀਤਾ, ਕਿ ਨਹੀਂ ਕੀਤਾ ਫੈਸਲਾ। ਮੇਰੇ ਕੋਲ ਤਾਂ ਸਿਰਫ ਇੰਨੀ ਇਨਫੋਰਮੇਸ਼ਨ ਕਿ ਇਹ ਪ੍ਰੋਬਲਮ ਹੈਗੀ ਇਹਦੇ ਵਿੱਚ, ਤੇ ਇਸ ਕਰਕੇ ਇਹਨੂੰ ਮਤਲਬ ਕਿ ਰੱਖਿਆ ਹੋਇਆ ਹੈ, ਆਪਣਾ ਲੌਕ ਐਂਡ ਕੀ 'ਚ ਰੱਖਿਆ ਹੋਇਆ ਹੈ। ਤੇ ਪਰ ਇਹ ਅਚਾਨਕ ਹੀ ਸ- ਸਾਹਮਣੇ ਆਈ ਗੱਲ ਕਿ ਇਸ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾ ਰਿਹਾ ਉਹਨੂੰ।
ਠੀਕ ਹੈ ਬਾਈ, ਕੀ ਨਾਮ ਹੈ ਤੁਹਾਡਾ?
ਠੀਕ ਆ, ਆ ਜਾ ਮਨਾ। ਇੱਕ ਮਿੰਟ, ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਵਿੰਦਰ ਸਿੰਘ ਆ ਜੀ।
ਥੋੜੀ ਜਗ੍ਹਾ ਦੇ ਦੇ ਇੱਕ ਮਿੰਟ ਯਾਰ ਬਾਈ ਜੀ, ਥੋੜੀ ਜਗ੍ਹਾ ਦੇ ਦੇ ਯਾਰ ਭਲਵਾਨ।
ਮੈਂ ਬੇਦੀ ਸਾਹਿਬ ਵਿੱਚ ਇਸ ਤਰ੍ਹਾਂ ਪਾਸੇ ਆਓ ਤੁਸੀਂ ਬੇਦੀ ਸਾਹਿਬ।
ਹਾਂਜੀ,
ਇੱਕ ਮਰਿਆਦਾ ਤੋਂ ਪਰਾਂ ਉੱਠ ਕੇ, ਮੇਰਾ ਨਾਮ ਮਨਵਿੰਦਰ ਸਿੰਘ ਹੈ ਜੀ।
ਕੀ ਨਾਮ ਕੀ ਹੈ ਪਹਿਲਾਂ ਤੁਹਾਡਾ?
ਅੱਜ ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਇਹ ਇੱਕ ਤਰੀਕੇ ਦੀ ਬੇਅਦਬੀ ਦੀ ਹੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਇੱਕ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ, ਕੋਈ ਤਰੀਕਾ ਨਹੀਂ ਹੈਗਾ। ਜੋ ਮਹਾਨ ਸ਼ਬਦਕੋਸ਼ ਨੇ, ਜਿਹਦੇ ਵਿੱਚ ਕੁਰਾ ਕੁਰਾਨ, ਗੁਰਬਾਣੀ, ਗੀਤਾ, ਜਿਹਦੇ ਵਿੱਚ ਆਪਣੇ ਮੂਲ ਮੰਤਰ ਤੇ ਉਹਨਾਂ ਦੀ ਪਰਿਭਾਸ਼ਾ ਲਿਖੀ ਗਈ ਹੈ, ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਗਨੀ ਭੇਟ ਕਰਨਾ ਚਾਹੀਦਾ ਹੈ, ਜਾਂ ਉਹਨਾਂ ਨੂੰ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਪਾੜ-ਪਾੜ ਕੇ ਸੁੱਟੇ ਹੋਏ ਨੇ ਕਾਗਜ਼, ਜੋ ਕਿ ਪੈਰਾਂ ਦੇ ਵਿੱਚ ਉੱਥੇ ਰੁਲਦੇ ਫਿਰਦੇ ਨੇਗੇ, ਕਿ ਇਹ ਕੋਈ ਤਰੀਕਾ ਹੈ? ਕਿ ਇਹਦਾ ਕੋਈ ਜਵਾਬਦੇਹੀ ਹੈ ਯੂਨੀਵਰਸਿਟੀ ਦੇ ਵਿੱਚ?
ਜਦੋਂ ਤੁਸੀਂ ਲੋਕ ਆਏ, ਤੁਸੀਂ ਕਿਵੇਂ ਦੇਖੇ, ਕੀ ਹੋ ਰਿਹਾ ਸੀ ਇੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ,
ਕੌਣ ਕਰ ਰਿਹਾ ਸੀਗਾ ਇੱਥੇ?
ਪਤਾ ਲੱਗ
ਕੌਣ ਕਰ ਰਿਹਾ ਸੀ?
ਸਾਨੂੰ ਦੇਖਦੇ ਸਾਰ ਤਾਂ ਸਾਡੀ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਆਇਆ ਹੈ, ਫਟੇ ਕਾਗਜ਼, ਇੱਕ ਦੇਖਣ ਦੇ ਦ੍ਰਿਸ਼ ਦੇ ਹਿਸਾਬ ਨਾਲ ਜੋ ਕਿਤਾਬ ਜੇ ਫਟੀ ਪਈ ਹੋਵੇ, ਗੇਰੀ ਪਈ ਹੋਵੇ ਇੱਕ ਕਚਰੇ ਦੇ ਰੂਪ ਦੇ ਵਿੱਚ, ਉਹ ਇੱਕ ਬੇਅਦਬੀ ਨਜ਼ਰ ਆਏਗੀ, ਤਾਂ ਸਾਨੂੰ ਉਹ ਚੀਜ਼ ਨਜ਼ਰ ਆਈ ਹੈ।
ਨਹੀਂ, ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਇੱਥੇ ਕਿ ਇਹ ਇਸ ਤਰੀਕੇ ਨਾਲ ਹੋ ਰਿਹਾ ਜੀ?
ਇਹਦਾ ਜ਼ਿੰਮੇਵਾਰ
ਸਾਨੂੰ ਜਦੋਂ ਸਾਰੇ ਸਟੂਡੈਂਟ ਇੱਧਰ ਨੂੰ ਪਹੁੰਚੇ ਨੇਗੇ, ਪੁੱਜੇ ਨੇ, ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਜੋ ਮਹਾਨ ਕੋਸ਼ ਨੇ, ਉਹਨਾਂ ਦੀ ਬਿਨਾਂ ਅਕਾਊਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ, ਸਾਡੇ ਜੋ ਕੋਈ ਦੱਸੇ ਬਿਨਾਂ, ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਹਾ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ।
ਕੌਣ ਖੜਾ ਕੌਣ ਸੀਗਾ ਇੱਥੇ ਉਸ ਸਮੇਂ? ਕੋਈ ਹਾਈ ਅਥਾਰਟੀ ਖੜੀ ਸੀਗੀ, ਕੋਈ ਪਤਾ
ਇੱਥੇ ਸਾਰੇ ਜਦੋਂ ਸਟੂਡੈਂਟਸ ਪਹੁੰਚੇ ਨੇ, ਉਹ ਤੋਂ ਬਾਅਦ ਅਥਾਰਟੀ ਪਹੁੰਚੀ ਹੈ, ਸਿਕਿਉਰਿਟੀ ਪਹੁੰਚੀ ਹੈ।
ਨਹੀਂ ਉਸ ਤੋਂ ਪਹਿਲਾਂ ਕੌਣ ਡਿਸਪੋਜ਼ ਕੌਣ ਕਰ ਰਿਹਾ ਸੀਗਾ ਜੀ
ਇਹ ਕੁਝ ਪਤਾ ਹੀ ਨਹੀਂ ਲੱਗਿਆ ਜੀ ਸਾਨੂੰ ਉਸੇ ਚੀਜ਼ ਦਾ।
ਜਦੋਂ ਅਸੀਂ ਇੱਥੇ
ਜਦੋਂ ਸਿੱਟੇ ਹੋਏ? ਹਾਂਜੀ ਕੁਲਵੀਰ ਜੀ।
ਜਦੋਂ ਅਸੀਂ ਇੱਥੇ ਕੁੜੀਆਂ ਦੇ ਹੋਸਟਲ 'ਚ ਸਾਨੂੰ ਪਤਾ ਲੱਗਿਆ, ਸਟੂਡੈਂਟ ਵੀ ਇੱਧਰ ਨੂੰ ਆ ਰਹੇ ਸੀ, ਅਸੀਂ ਵੀ ਇੱਥੇ ਆਏ ਹਾਂ ਤੇ ਇੱਥੇ ਖੜੇ ਤਾਂ ਸਿਕਿਉਰਿਟੀ ਅਫਸਰ ਦੀ ਚਲੋ ਡਿਊਟੀ ਲੱਗੀ ਹੁੰਦੀ ਆ ਵੀ ਅੱਗੇ ਤੁਸੀਂ ਨਹੀਂ ਜਾਣਾ, ਇੱਧਰ ਕੁੜੀਆਂ ਦੇ ਹੋਸਟਲ ਨੇ, ਉਹਨਾਂ ਦੀ ਸਿਕਿਉਰਿਟੀ ਦੀ ਵੀ ਡਿਊਟੀ ਹੈ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ, ਇੱਕ ਟਰਾਲੀ ਹੋਰ ਭਰੀ ਹੋਈ। ਸਾਰੇ ਇਹ ਗਿਣਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਾਪੀ ਜਿਹੜੀ ਗਲਤ ਛਪੀ ਹੈ, ਪਰ ਇੱਕ ਟਰਾਲੀ ਭਰੀ ਹੋਈ ਮਹਾਨ ਕੋਸ਼ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ। ਹੁਣ ਵੀ ਤੁਸੀਂ ਉੱਥੇ ਦੇਖ ਸਕਦੇ ਹੋ ਦੋ ਟੋਏ ਪੱਟ ਕੇ ਪਾਣੀ ਸਿੱਟ ਕੇ ਤੇ ਪਾੜ ਪਾੜ ਕੇ ਅੰਗਾ। ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਹੈ ਪਹਿਲਾਂ ਹੋਈ ਹੈ ਤੇ ਸਰੂਪਾਂ ਦੀ ਆਪਣੀ ਬੇਅਦਬੀ, ਜਿਹੜੇ ਨਵੇਂ ਛਪੇ ਨੇ ਉਹ ਗਲਤ ਹੋਏ ਨੇ, ਤੇ ਆਹ ਜਿਹੜਾ ਪੁਰਾਣੀ ਜਲਦ ਹੈ ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਉੱਥੋਂ ਲੱਭੀ ਵਿੱਚੋਂ, ਇਹ ਪੁਰਾਣਾ ਹੈ। ਪੁਰਾਣੇ ਦਾ ਮੈਨੂੰ ਲੱਗਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ। ਮੈਂ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ ਤੇ ਇੱਥੋਂ ਇਹਨਾਂ ਨੇ ਮੰਨਿਆ ਕਿ ਤੀਹ ਤੋਂ ਪੈਂਤੀ ਹਜ਼ਾਰ ਗਲਤੀ ਮਹਾਨ ਕੋਸ਼ ਦੀਆਂ ਸਾਰੀਆਂ ਕਾਪੀਆਂ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਗਲਤੀ ਹੋਈ ਹੈ। ਤੇ ਇਹ ਗਲਤੀ ਤੁਸੀਂ ਦੇਖੋ ਵੀ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਦਸ਼ਮ ਗ੍ਰੰਥ ਦੀ ਬਾਣੀ ਦਰਜ ਹੈ ਤੇ ਪੰਥ ਸੂਰਜ ਪ੍ਰਕਾਸ਼ ਦੀ ਬਾਣੀ ਦਰਜ ਹੈ, ਤੇ ਮਤਲਬ ਸਾਰੀ ਧਰਮਾਂ ਦੀ ਸਾਰੀ ਧਰਮਾਂ ਦੀ ਬਾਣੀ ਦੇ ਦਰਦ ਹੈ ਦਰਜ ਹੈ ਤੇ ਬਾਣੀ ਦੀ ਬੇਅਦਬੀ ਹੈ, ਮਹਾਨ ਕੋਸ਼ ਦੀ ਬੇਅਦਬੀ।
ਨਹੀਂ, ਤੁਸੀਂ ਪ੍ਰੋਫੈਸਰ ਕੀ ਕਹਿੰਦੇ ਜੀ ਤੁਹਾਨੂੰ? ਤੁਸੀਂ ਬੁਲਾਇਆ ਕੋਈ ਪ੍ਰੋਫੈਸਰ ਅਥਾਰਟੀ ਕੋਈ ਆਈ ਇੱਥੇ, ਕੌਣ ਆਇਆ, ਕੋਈ ਅਧਿਕਾਰੀ ਆਇਆ ਕੋਈ?
ਕੋਈ ਅਧਿਕਾਰੀ ਤੁਹਾਡੇ ਕੋਲ ਆਇਆ ਯੂਨੀਵਰਸਿਟੀ ਦਾ?
ਅਸੀਂ ਹਾਂਜੀ, ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ এনवायरमेंਟ ਡਿਪਾਰਟਮੈਂਟ ਹੈ ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨ ਭੇਟ, ਅਸੀਂ ਕਿਹਾ ਵੀ ਕੋਈ ਤਰੀਕਾ ਹੁੰਦਾ ਕੋਈ, ਜੇ ਤੁਸੀਂ ਡਿਸਟਰੋਏ ਕਰਨਾ ਤਾਂ ਕਿਸੇ ਤਰੀਕੇ ਦੇ ਥਰੂ, ਜਿਵੇਂ ਕੋਈ ਸਿੱਖ ਧਰਮ ਦੇ ਵਿੱਚ ਜਿਹੜੀ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ। ਪਰ ਉਹਨਾਂ ਨੇ ਦੱਸਿਆ ਕਿ ਜਿਹੜਾ এনवायरमेਂਟ ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ, ਕਹਿੰਦੇ ਵੀ ਇਹ ਇਕੋ ਫਰੈਂਡਲੀ ਤਰੀਕਾ ਤੇ ਇੱਥੇ ਦੱਬੋ, ਪੱਟੋ ਤੇ ਦੱਬ ਦਿਓ, ਇਕੋ ਫਰੈਂਡਲੀ ਤਰੀਕਾ ਹੋਇਆ ਜੀ। ਤੇ ਤੁਸੀਂ ਇਹ ਦੇਖੋ ਜਿਹੜੀ ਅਥਾਰਟੀ ਮੰਨਦੀ।
ਹੁਣ ਹੁਣ ਅਗਲੀ ਗੱਲ ਅਗਲੀ ਗੱਲਬਾਤ ਕਿਵੇਂ ਚੜੇਗੀ ਕਿ ਇਹਨੂੰ ਹੁਣ ਦਬਾਉਣ ਦੀ ਪ੍ਰਕਿਰਿਆ ਪੂਰੀ ਹੋਏਗੀ ਜਾਂ ਹੋਰ ਕਿਸ ਤਰ੍ਹਾਂ ਦੇ ਜਿਹੜੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਗੱਲਬਾਤ?
ਅਗਲੀ ਗੱਲ ਵਾ ਜਿਹੜੀ ਸਾਡੀ ਜਿਹੜੀ ਸਾਡੀ ਹੁਣ ਇਹ ਤੋਂ ਅਗਲੀ ਗੱਲ ਹੈ, ਉਹ ਅਸੀਂ ਜਿਹੜੇ ਡਿਪਾਰਟਮੈਂਟ ਨੇ, ਜਿਹੜੀ ਕਮੇਟੀ ਨੇ ਇਹ ਕਿਹਾ ਵੀ ਇੱਥੇ ਆ ਕੇ ਇਹਨੂੰ ਦੱਬ ਦਿਓ, ਇਹ ਇਕੋ ਫਰੈਂਡਲੀ ਤਰੀਕਾ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਉਹਨਾਂ ਨੂੰ ਇੱਥੇ ਬੁਲਾਇਆ ਤੇ ਕੁਝ ਸਮੇਂ 'ਚ ਇੱਥੇ ਆ ਰਹੇ ਨੇ, ਅਸੀਂ ਉਹਨਾਂ ਦੀ ਪਹਿਲਾਂ ਜਵਾਬਦੇਹੀ ਲੈਣੀ ਹੈ ਤੇ ਉਹਨਾਂ ਨੇ ਕੀ ਸੋਚਣਾ।
ਦੇਖੋ ਜੀ, ਜੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਮਰਿਆਦਾ ਹੇਤ ਨਾ ਕੀਤਾ ਤਾਂ ਅਸੀਂ ਸਾਰੇ ਸਟੂਡੈਂਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮਰਿਆਦਾ ਹਿੱਤ ਇਹਦਾ ਸੰਸਕਾਰ ਕਰਾਂਗੇ।
ਆ ਯਾਦਵਿੰਦਰ ਜੀ,
ਸ਼ੋਰਟ ਚੀਜ਼।
ਮਨਦੀਪ ਆ।
ਯਾਦਵਿੰਦਰ ਜੀ, ਕਿਵੇਂ ਦੇਖਦੇ ਹੋ ਕਿ ਇਸ ਪੂਰੇ ਮਸਲੇ ਨੂੰ ਇੱਕ ਇਸ ਨੂੰ ਖਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ? ਇੱਕ ਅਜਿਹਾ ਵਿਰਸਾ ਕੌਮ ਦੇ ਕੋਲੇ ਹੈ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੋਲੇ ਹੈ, ਤੇ ਅੱਜ ਜਦੋਂ ਯੂਨੀਵਰਸਿਟੀ ਉਹਨਾਂ ਖੋਜ ਕਾਰਜਾਂ ਨੂੰ ਹੀ ਇਸ ਤਰ੍ਹਾਂ ਦਫਨਾਏਗੀ ਤਾਂ ਕਿਸ ਤਰ੍ਹਾਂ ਦੇ ਰੋਸ ਜਿਹੜੇ ਆ ਪ੍ਰਗਟ ਹੋ ਰਹੇ ਆ?
ਇਹ ਬੜਾ ਮੰਦਭਾਗਾ ਵਰਤਾਰਾ ਜੀ, ਇਹ ਪਹਿਲੀ ਵਾਰੀ ਨਹੀਂ ਹੋ ਰਿਹਾ। ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਇਹ ਤੀਜੀ ਵਾਰੀ ਵਰਤਾਰਾ ਗਾ। ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਟਰੱਕ ਰੱਦੀ ਕਹਿ ਕੇ, ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ, ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾਗਾ ਤਾਂ ਮਹਾਰਾਜਾ ਰਣਜੀਤ ਸਿੰਘ ਸਮੇਂ ਦੀਆਂ ਲਿਖਤਾਂ, ਭਗਵਤ ਗੀਤਾ, ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁਟਕੇ, ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ, ਪਰ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੱਕ ਉਹ ਗਿਆ ਕਿੱਥੇ। ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਆ, ਇੱਥੇ ਖੜਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾਗਾ। ਇਹ ਸਾਡੀ ਯੂਨੀਵਰਸਿਟੀ ਇੰਨੀ ਨਿਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ, ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ। ਭਾਈ ਕਾਹਨ ਸਿੰਘ ਨਾਭਾ ਨੇ ਲਗਭਗ ਪੈਂਹਠ ਹਜ਼ਾਰ ਦੇ ਕਰੀਬ ਜਿਹੜੇ ਇਤਰਾਜ਼ ਸੀ ਐਂਟਰੀਆਂ ਦਰਜ ਕੀਤੀਆਂ ਸੀਗੀਆਂ, ਇਸ ਯੂਨੀਵਰਸਿਟੀ ਨੇ ਤੀਹ ਹਜ਼ਾਰ ਦੇ ਲਗਭਗ ਉਹ 'ਚ ਗਲਤੀ ਕਰ ਦਿੱਤੀ ਗਈ।
ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ, ਕੀ ਇਹ ਸਹਿਜੇ ਲੱਗਿਆ? ਨਹੀਂ, ਇਹ ਸਹਿਜੇ ਨਹੀਂ ਲੱਗਿਆ। ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ। ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ, ਪਰ ਅੱਜ ਇਹ ਯੂਨੀਵਰਸਿਟੀ ਦੇ ਸੁਹਿਰਦ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ, ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ ਪੌਣੇ ਦੋ ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕੁ। ਪਰ ਵਿਦਿਆਰਥੀਆਂ ਦੇ ਰੋਹ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ। ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ, ਉੱਥੋਂ ਦਾ ਕੀ ਮੰਜ਼ਰ ਹੈਗਾ, ਆ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਕਤੀ ਦੀਆਂ ਜਿਹੜੀ ਵਿਆਖਿਆ ਗਈ ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ। ਸੋ ਜਿਹੜਾ ਇਹ ਵਰਤਾਰਾ ਗਾ, ਇਹ ਅਸਹਿਣ ਹੈਗਾ, ਇਹ ਸਹਿਜੇ ਨਹੀਂ ਹੋਇਆ, ਇਹ ਇੱਕ ਸਾਜ਼ਿਸ਼ ਤਹਿਤ ਹੋਇਆ। ਸਾਨੂੰ ਜਾਗਣਾ ਪੈਣਾ, ਜਿਨ੍ਹਾਂ ਤੋਂ ਅਸੀਂ ਆਸਾਂ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ, ਉਹੀ ਸਾਨੂੰ ਖੋਰਾ ਲਾ ਰਿਹਾ। ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ ਓਰੀਜਨਲ ਟੈਕਸਟ ਕੀ ਲਿਖਾਂਗੇ? ਇਹਦੇ ਉੱਤੇ ਜਿਹੜਾ ਲੱਖਾਂ ਦਾ ਘਾਟਾ ਛਪਿਆ, ਯੂਨੀਵਰਸਿਟੀ ਦੇ ਮੁਤਾਬਕ ਇਹਦਾ ਇੱਥੇ ਮੁੱਲ ਲਿਖਿਆ ਹੋਊ, ਇਹਦਾ ਮੁੱਲ ਹੈਗਾ ਅੱਠ ਸੌ ਰੁਪਈਆ। ਇਹ ਕਹਿੰਦੇ ਪੰਦਰਾਂ ਹਜ਼ਾਰ ਰੁਪਈਏ, ਪੰਦਰਾਂ ਹਜ਼ਾਰ ਗਿਣਤੀ ਆ, ਗਿਣਤੀ ਮਤਲਬ ਚਾਰ ਜਿਲਤਾਂ, ਪੰਦਰਾਂ ਚੌਕਾ ਸੱਠ, ਸੱਠ ਹਜ਼ਾਰ ਦੇ ਲਗਭਗ ਇਹ ਇੱਕ ਤਰ੍ਹਾਂ ਦਾ ਐਦਾਂ ਦੇ ਖਰੜੇ ਨੇ ਜਿਹਨੂੰ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ। ਟਰਾਲੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਸੱਤ ਨਹੀਂ, ਘੱਟੋ ਘੱਟ ਇੱਥੇ ਪੰਦਰਾਂ ਟਰਾਲੀਆਂ ਇਹਨਾਂ ਨੇ ਪਹਿਲਾਂ ਸਿੱਟ ਕੇ ਦਫਨਾਤੀਆਂ।
ਤੁਸੀਂ ਕੋਈ ਕਮੇਟੀ ਨੂੰ ਅ, ਇਹਦੀ ਸ਼ਿਕਾਇਤ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਹੋ, ਕਿਉਂਕਿ ਇਹ
ਹੁਣ ਅਸੀਂ ਅਗਲਾ ਜਿਹੜਾ ਗਾ ਸ਼੍ਰੋਮਣੀ ਕਮੇਟੀ ਨੂੰ ਵੀ ਕਰਾਂਗੇ, ਯੂਨੀਵਰਸਿਟੀ ਦਾ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ, ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ, ਜਿੱਥੇ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਪੜ੍ਹਨ ਲਈ ਭੇਜਦੇ ਹਾਂ ਜਾਂ ਜਿੱਥੋਂ ਅਸੀਂ ਆਸਾਂ ਰੱਖਦੇ ਹਾਂ ਵੀ ਉੱਥੋਂ ਦੀਆਂ ਖੋਜਾਂ ਸਾਡੇ ਤੇ ਆ ਕੇ ਸਾਨੂੰ ਸਮਾਜ ਲਈ ਕੋਈ ਸੇਧ ਦੇਣਗੀਆਂ, ਉਹਨਾਂ ਦੀਆਂ ਕਰਤੂਤਾਂ ਤੇ ਵਰਤਾਰੇ ਆ ਤੁਹਾਡੇ ਸਾਹਮਣੇ ਨੇਗੇ।
ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ ਇਸ ਪੂਰੇ ਉਸ?
ਇਹ ਯੂਨੀਵਰਸਿਟੀ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜ਼ਿੰਮੇਵਾਰ ਠਹਿਰਾਉਣਾ ਸਾਡੀ ਗਲਤੀ ਹੋਵੇਗੀ। ਇੱਕ ਯੂਨੀਵਰਸਿਟੀ ਦੇ ਵਿੱਚ ਪੂਰਾ ਨੈਕਸਸ ਚੱਲ ਰਿਹਾ, ਇੱਕ ਤੰਤਰ ਚੱਲ ਰਿਹਾ, ਜਿਹੜਾ ਉਹ ਤੰਤਰ ਆ ਜਿਹੜਾ ਉਹ ਉਹਦਾ ਇਹ ਜਿਹੜਾ ਸਿਸਟਮ ਆ ਉਹ ਆਪਰੇਟ ਹੋ ਰਿਹਾ, ਉਹ ਇਹ ਵਰਕਿੰਗ ਕਰ ਰਿਹਾ। ਉਹ ਇਹ ਕਹਿ ਰਹੇ ਨੇ ਵੀ ਇਹਦੀ ਪੰਦਰਾਂ ਹਜ਼ਾਰ ਗਿਣਤੀ ਆ। ਜਦੋਂ ਅਸੀਂ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨੂੰ ਪਹਿਲੇ ਹੱਲੇ ਗਿਣਤੀ ਵੀ ਪਤਾ ਨਹੀਂ ਸੀ। ਹੁਣ ਕੀ ਇਹ ਸਾਰੀ ਜਿਹੜੀ ਗਿਣਤੀ ਇੱਥੇ ਪਹੁੰਚ ਚੁੱਕੀ ਆ? ਨਹੀਂ, ਸਾਡਾ ਇਹ ਦੋਸ਼ ਆ, ਸਾਡਾ ਇਹਨਾਂ ਤੇ ਐਲੀਗੇਸ਼ਨ ਆ, ਪਰ ਸਾਡੇ ਐਲੀਗੇਸ਼ਨ ਅੱਜ ਤੱਕ ਕਦੇ ਝੂਠੇ ਨਹੀਂ ਹੋਏ। ਇਦਾਂ ਦਾ ਘੱਟੋ ਘੱਟ ਪੰਜ ਸੱਤ ਹਜ਼ਾਰ ਜਿਹੜਾ ਉਹ ਹੈਗਾ ਖਰੜਾ, ਉਹ ਬਾਹਰ ਨਿਕਲ ਚੁੱਕਿਆ ਹੈਗਾ। ਇਹ ਦੁਕਾਨਾਂ ਤੇ ਜਾਊਗਾ, ਇਹ ਦੁਕਾਨਾਂ ਤੇ ਜਾ ਕੇ ਉਦੋਂ ਬਾਅਦ ਵੀਹਾਂ ਪੰਜਾਹਾਂ ਸਾਲਾਂ ਨੂੰ ਇਤਿਹਾਸ ਬਣੂਗਾ। ਜਦੋਂ ਵੀ ਕਿਸੇ ਨੂੰ ਕੋਈ ਹਵਾਲੇ ਦੀ ਲੋੜ ਪਊ ਤਾਂ ਉਹ ਇਹਨੂੰ ਹਵਾਲੇ ਦੇ ਤੌਰ ਤੇ ਵਰਤੂਗਾ, ਜਿਹੜੀਆਂ ਉਹ ਗਲਤੀਆਂ ਨੇ ਫਿਰ ਉਹ ਇਹਨੂੰ ਇਹ ਕਹਿ ਕੇ ਪੇਸ਼ ਕਰੂਗਾ ਇਹ ਪਬਲੀਕੇਸ਼ਨ ਬਿਊਰੋ ਪੰਜਾਬੀ ਯੂਨੀਵਰਸਿਟੀ ਦਾ।
ਠੀਕ ਹੈ ਜੀ।
ਹੋਰ ਅ, ਹੋਰ ਵੀ ਸੱਜਣ ਨਾਲ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਯੂਨੀਵਰਸਿਟੀ ਨੇ ਕਿਹਾ ਵੀ ਆਹ ਮਹਾਨ ਕੋਸ਼ ਦੀ ਸਾਡੇ ਕੋਲੇ ਪੰਦਰਾਂ ਹਜ਼ਾਰ ਕਾਪੀ ਆ ਜਿਹੜੀ ਕਿ ਡਿਸਟਰੋਏ ਕਰਨੀ ਸੀਗੀ, ਪਰ ਜਿੰਨੀਆਂ ਟਰਾਲੀਆਂ ਉੱਥੋਂ ਆਈਆਂ ਯੂਨੀਵਰਸਿਟੀ ਕੋਲੇ ਕੋਈ ਵੇਰਵਾ ਨਹੀਂ ਉਹਦਾ, ਕਿੰਨੀਆਂ ਟਰਾਲੀਆਂ ਆਈਆਂ, ਕਿੰਨੀਆਂ ਪੁਸਤਕਾਂ ਉਹ 'ਚ ਸੀਗੀਆਂ, ਕਿੰਨੀਆਂ ਇੱਥੇ ਪਹੁੰਚੀਆਂ, ਤੇ ਬਾਕੀ ਜਿਹੜੇ ਦੂਜੀਆਂ ਕਿਤਾਬਾਂ ਉਹ ਇੱਥੇ ਕਿਵੇਂ ਆ ਗਈਆਂ, ਇਹਦਾ ਵੀ ਹਜੇ ਕੋਈ ਜਵਾਬ ਨਹੀਂ ਮਿਲਿਆ ਸਾਨੂੰ।
ਬਿਲਕੁਲ ਬਿਲਕੁਲ, ਬਹੁਤ ਸਾਰੇ ਅ, ਜਿਹੜੇ ਵਿਦਿਆਰਥੀ ਵਿਗ ਨਾਲ ਜੁੜੇ ਹੋਏ ਅ, ਜਾਂ ਇੱਕ ਅਜਿਹੀ ਕਮਿਊਨਿਟੀ ਦੇ ਨਾਲ ਜੁੜੇ ਹੋਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹ ਲੋਕ ਨੇ। ਅ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਹਾਨ ਕੋਸ਼ ਦੇ ਨਾਲ ਇੱਕ ਬੇਕਦਰੀ ਹੋਈ ਹੈ। ਇੱਕ ਅਜਿਹਾ ਅ, ਕਹਿ ਸਕਦੇ ਹਾਂ ਕਿ ਪੰਜ ਸੱਤ ਟਰਾਲੀਆਂ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਪੰਜ ਸੱਤ ਟਰਾਲੀਆਂ ਜਿਹੜੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਇੱਕ ਅਜਿਹੇ ਹਿੱਸੇ ਵਿੱਚ ਲਿਆਂਦੀਆਂ ਗਈਆਂ, ਇੱਕ ਅਜਿਹੇ ਅ, ਬਾਗਬਾਨੀ ਇਹਨਾਂ ਦਾ ਵਿਭਾਗ ਹੈ, ਉਹਦੇ ਪਾਸੇ ਲਿਆ ਕੇ ਉਸ ਨੂੰ ਮਹਾਨ ਕੋਸ਼ ਨੂੰ ਦਫਨਾਉਣ ਦੀ ਕੋਸ਼ਿਸ਼ ਕੀਤੀ ਗਈ। ਅ, ਵੱਡੀ ਗਿਣਤੀ ਦੇ ਵਿੱਚ ਜ- ਪ੍ਰਸ਼- ਪੰਜਾਬੀ ਯੂਨੀਵਰਸਿਟੀ ਪਟਿਆਲਾ ਪ੍ਰਸ਼ਾਸਨ ਦੇ ਬਹੁਤ ਸਾਰੇ ਅ, ਕਰਮਚਾਰੀ ਵੀ ਸ਼ਾਮਲ ਨੇ, ਪਰ ਜਿਹੜੇ ਇਤਰਾਜ਼ ਆ ਰਹੇ ਆ ਉਹ ਇਤਰਾਜ਼ ਇਸੇ ਗੱਲ ਦੇ ਆ ਰਹੇ ਆ। ਤੁਸੀਂ ਵੇਖ ਸਕਦੇ ਹੋ ਕਿ ਅ, ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਉਹ ਪੂਰੀ ਤਰ੍ਹਾਂ ਮੁਸਤੈਦ ਹੈ ਕਿ ਪੰਜ ਸੱਤ ਟਰਾਲੀਆਂ ਲਿਆ ਕੇ ਮਹਾਨ ਕੋਸ਼ ਨੂੰ ਜਿਸ ਤਰ੍ਹਾਂ ਦਫਨਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਵਾਰ ਤੁਹਾਨੂੰ ਅਸੀਂ ਫੇਰ ਦਿਖਾਉਣ ਦੀ ਅ, ਕੋਸ਼ਿਸ਼ ਕਰਦੇ ਹਾਂ ਕਿ ਕਿੰਨੇ ਵੱਡੇ ਟੋਏ ਡੂੰਘੇ ਪੁੱਟ ਕੇ ਪਹਿਲਾਂ ਹੀ ਤਿਆਰੀ ਕੀਤੀ ਗਈ ਸੀ ਕਿ ਜਿਵੇਂ ਅ, ਮਹਾਨ ਕੋਸ਼ ਨੂੰ ਇੱਥੇ ਪੁਸਤਕਾਂ ਨੂੰ ਸੁੱਟਣਾ ਹੈ, ਦਫਨਾਉਣਾ ਹੈ। ਪਰ ਇਸ ਦੇ ਉੱਤੇ ਇਤਰਾਜ਼ ਆ ਰਿਹਾ ਕਿ ਇੱਕ ਜਿਹੜੀ ਬਹੁਤ ਸਾਰੇ ਅਧਿਆਪਕਾਂ ਦੀਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਹਮੇਸ਼ਾ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਅ, ਵਿਦਿਆਰਥੀ ਨੇ ਉਹ ਜੁੜੇ ਹੋਏ ਨੇ ਤੇ ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ, ਦਫਨਾਉਣ ਦੀ ਕੋਸ਼ਿਸ਼ ਜਿਹੜੀ ਆ ਕੀਤੀ ਗਈ ਆ। ਤਾਂ ਜਿਹੜੇ ਬਹੁਤ ਸਾਰੇ ਨੌਜਵਾਨ ਹੈ ਉਹ ਅਜਿਹੇ ਜਿਹੜੇ ਇਤਰਾਜ਼ ਪ੍ਰਗਟ ਕਰਦੇ ਜਾ ਰਹੇ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਹੋਰ ਵਿਵਾਦ ਜਿਹੜਾ ਹੈ ਉਹ ਜੁੜਿਆ, ਜਿਹੜੀ ਹੋਰ ਵੀ ਅਪਡੇਟ ਹੋਏਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿੰਨੇ ਕੁ ਵਿਚਾਰ ਇੱਥੇ ਦੇ ਵਿਦਿਆਰਥੀਆਂ ਨੇ, ਜਿਹੜੇ ਇੱਥੇ ਦੇ ਸਟੂਡੈਂਟਸ ਸੀ, ਉਹਨਾਂ ਨੇ ਪ੍ਰਗਟ ਕੀਤੇ ਆ।